ਪ੍ਰਕਾਸ਼ੋ ਆਪਣਾ ਝੋਲਾ ਸੱਜਣ ਸਿੰਘ ਨੂੰ ਫੜਾ ਕੇ ਅੰਦਰ ਲੰਘ ਗਈ। ਉਹਦੇ ਮਗਰ ਏ ਮਨਜੀਤ ਵੀ ਦਹਿਲੀਜ਼ਾਂ 'ਤੇ ਸਿਰ ਝੁਕਾ ਕੇ ਅਗਾਂਹ ਲੰਘੀ। ਪ੍ਰਕਾਸ਼ੋ ਨੇ ਰਸਮੀ ਮੱਥਾ ਟੇਕਿਆ, ਪਰ ਦੁਖੀਆ ਮਨਜੀਤ ਦੀਆਂ ਮੱਥਾ ਟੇਕਣ ਲੱਗਿਆਂ ਭਰੀਆਂ ਹੋਈਆਂ ਅੱਖਾਂ ਡੁੱਲ੍ਹ ਪਈਆਂ। ਉਹਨੇ ਗੁਰੂ ਮਹਾਰਾਜ ਅੱਗੇ ਇੱਕੇ ਸਾਹੇ ਸੈਂਕੜੇ ਅਰਜ਼ੋਈਆਂ ਕੀਤੀਆਂ। ਪ੍ਰਸ਼ਾਦ ਲੈ ਕੇ ਦੋਵੇਂ ਪਿੱਛੇ ਪਰਤੀਆਂ। ਬੂਹੇ ਵਿੱਚ ਆ ਕੇ ਪ੍ਰਕਾਸ਼ੋ ਨੇ ਸੱਜਣ ਸਿੰਘ ਕੋਲੋਂ ਝੋਲਾ ਫੜਦਿਆਂ ਪੁੱਛਿਆ, ਕੁੰਜੀ ਕਿੱਥੇ ਆ? ਗੱਜਣ ਸਿਉਂ ਘਰੇ ਆ, ਸਗੋਂ ਉਹਨੂੰ ਜ਼ਰਾ ਇੱਧਰ ਘੱਲੀਂ। ਪੱਕੀ ਹੋਈ ਆਦਤ ਅਨੁਸਾਰ ਸੱਜਣ ਸਿੰਘ ਨੇ ਖੱਬੀ ਮੁੱਛ 'ਤੇ ਹੱਥ ਫੇਰਦਿਆਂ ਉੱਤਰ ਦਿੱਤਾ। ਮਨਜੀਤ ਨੂੰ ਨਾਲ ਲੈ ਕੇ ਪ੍ਰਕਾਸ਼ੋ ਆਪਣੇ ਘਰ ਵੱਲ ਤੁਰ ਪਈ। ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਅਸਥਾਨ ਡੇਰਾ ਸਾਹਿਬ ਦੇ ਨਾਲ ਹੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਸਮਾਧ ਹੈ। ਇਹ 10-11 ਫੁੱਟ ਉੱਚੇ ਚੋਖੇ ਖੁੱਲ੍ਹੇ ਥੜ੍ਹੇ ਉੱਤੇ ਬੜੀ ਸ਼ਾਨਦਾਰ ਬਣੀ ਹੋਈ ਹੈ। ਥੜ੍ਹੇ ਦੀ ਦੱਖਣ ਦੀ ਬਾਹੀ ਸ਼ਾਹੀ ਮਸਜਿਦ ਦੀ ਉੱਚੀ ਕੰਧ ਹੈ। ਚੜ੍ਹਦੀ ਤਰਫ਼ ਥੜ੍ਹੇ ਦੇ ਉੱਪਰ ਕਮਰਿਆਂ ਦੀ ਪਾਲ ਹੈ। ਇਹਨਾਂ ਕਮਰਿਆਂ ਵਿੱਚ ਗੁਰਦੁਆਰਾ ਕਮੇਟੀ ਦਾ ਦਫ਼ਤਰ ਹੁੰਦਾ ਸੀ। ਪਹਾੜ ਦੀ ਬਾਹੀ ਥੜ੍ਹੇ ਦੇ ਥੱਲੇ ਛੋਟੇ-ਛੋਟੇ ਕਮਰੇ ਹਨ, ਜਿਨ੍ਹਾਂ ਦੀ ਛੱਤ ਹੀ ਥੜ੍ਹੇ ਦਾ ਫਰਸ਼ ਹੈ। ਇਹਨਾਂ ਤੰਗ ਕਮਰਿਆਂ ਵਿੱਚ ਕਮੇਟੀ ਦੇ ਸੇਵਾਦਾਰ ਰਹਿੰਦੇ ਸਨ। ਥੜ੍ਹੇ ਦੇ ਲਹਿੰਦੇ ਪਾਸੇ ਵੀ ਉੱਪਰ ਕਮਰਿਆਂ ਦੀ ਪਾਲ ਹੈ। ਇਹਨਾਂ ਵਿੱਚ ਕਮੇਟੀ ਦਾ ਸਕੱਤਰ ਤੇ ਪ੍ਰਧਾਨ ਰਹਿੰਦੇ ਸਨ। ਸੱਜਣ ਸਿੰਘ, ਗੱਜਣ ਸਿੰਘ ਦੋਵੇਂ ਭਰਾ ਭਾਵੇਂ ਸਧਾਰਨ ਸੇਵਾਦਾਰ ਸਨ ਕਮੇਟੀ ਦੇ, ਪਰ ਉਹ ਪ੍ਰਧਾਨ ਸਾਹਿਬ ਦੇ ਭਤੀਜੇ ਹੋਣ ਕਰਕੇ ਉੱਪਰਲੇ ਖੁੱਲ੍ਹੇ ਕਮਰਿਆਂ ਵਿੱਚ ਰਹਿੰਦੇ ਸਨ। ਲਹਿੰਦੇ ਪਾਸੇ ਦੀਆਂ ਪੌੜੀਆਂ ਚੜ੍ਹਦਿਆਂ ਪਹਿਲੇ ਦੋਵੇਂ ਕਮਰੇ ਉਹਨਾਂ ਦੇ ਕਬਜ਼ੇ ਵਿੱਚ ਸਨ। ਜਦ ਪ੍ਰਕਾਸ਼ੋ ਤੇ ਮਨਜੀਤ ਬੂਹੇ ਕੋਲ ਪੁੱਜੀਆਂ, ਅੱਗੇ ਗੱਜਣ ਸਿੰਘ ਕਮਰੇ ਨੂੰ ਜੰਦਰਾ ਮਾਰ ਰਿਹਾ ਸੀ। ਪ੍ਰਕਾਸ਼ੋ ਨੇ ਉਸ ਵੱਲ ਇਸ਼ਾਰਾ ਕਰਕੇ ਮਨਜੀਤ ਨੂੰ ਦੱਸਿਆ, ਭੈਣ ਜੀ, ਇਹ ਮੇਰਾ ਦਿਓਰ ਏ, ਬੜਾ ਬੀਬਾ ਮੁੰਡਾ ਏ। ਮਨਜੀਤ ਨੂੰ ਇਹ ਬੇਮੌਕਿਆ ਕੀਤੀ ਹੋਈ ਤਾਰੀਫ਼ ਕੁਝ ਓਪਰੀ ਜਿਹੀ ਲੱਗੀ। ਗੱਜਣ ਸਿੰਘ ਨੇ ਪ੍ਰਕਾਸ਼ੋ ਨੂੰ ਵੇਖ ਕੇ ਚਾਬੀ ਜੰਦਰੇ ਦੇ ਵਿੱਚੇ ਛੱਡ ਦਿੱਤੀ। ਉਹਦੇ ਨਾਲ ਆ ਰਹੀ ਇੱਕ ਹੋਰ ਮੁਟਿਆਰ ਨੂੰ ਵੇਖ ਕੇ ਗੱਜਣ ਸਿੰਘ ਕੁਝ ਕਹਿਣਾ ਹੀ ਚਾਹੁੰਦਾ ਸੀ ਜਾਂ ਪ੍ਰਕਾਸ਼ੋ ਨੇ ਅੱਖ ਦੇ ਇਸ਼ਾਰੇ ਨਾਲ ਉਹਨੂੰ ਚੁੱਪ ਰਹਿਣ ਦਾ ਸੰਕੇਤ ਕਰਦਿਆਂ ਕਿਹਾ, ਜਾ ਤੇਰਾ ਭਰਾ ਸੱਦਦਾ ਸੀ, ਸਗੋਂ ਉਹਨੂੰ ਘਰ ਨੂੰ ਘੱਲੀਂ ਜ਼ਰਾ। ਗੱਜਣ ਸਿੰਘ ਮੁਸ਼ਕੜੀਆਂ 'ਚ ਖਚਰੀ ਜਿਹੀ ਹਾਸੀ ਹੱਸਦਾ ਚਲਾ ਗਿਆ। ਪ੍ਰਕਾਸ਼ੋ ਨੇ ਕੁੰਜੀ ਫੇਰ ਕੇ ਜੰਦਰਾ ਲਾਹਿਆ। ਫਿਰ ਉਹ ਬੂਹਾ ਖੋਲ੍ਹਦੀ ਹੋਈ ਬੋਲੀ, ਆ ਜਾ ਭੈਣ। ਇਹ ਬਰਾਬਰ ਦੋ ਕਮਰੇ ਹਨ। ਦੂਜੇ ਕਮਰੇ ਦਾ ਇੱਕ ਬੂਹਾ ਇਸ ਕਮਰੇ ਵਿੱਚ ਖੁੱਲ੍ਹਦਾ ਹੈ। ਦੋਵੇਂ ਜਣੀਆਂ ਅਗਲੇ ਕਮਰੇ ਵਿੱਚ ਲੰਘ ਗਈਆਂ। ਮਗਰਲੇ ਪਾਸੇ ਦੀ ਬਾਰੀ ਖੋਲ੍ਹਦਿਆਂ ਪ੍ਰਕਾਸ਼ੋ ਨੇ ਮੰਜੇ ਵੱਲ ਇਸ਼ਾਰਾ ਕਰਕੇ ਕਿਹਾ, ਬੈਠੋ ਮਾਂ ਪੁੱਤ, ਮੈਂ ਕੁਝ ਪਾਣੀ ਧਾਣੀ ਦਾ ਆਹਰ ਪਾਹਰ ਕਰਾਂ। ਮਨਜੀਤ ਡੱਠੇ ਹੋਏ ਮੰਜੇ 'ਤੇ ਬਹਿ ਗਈ। ਇੱਕ ਪਾਸੇ ਗੋਡੇ ਕੋਲ ਉਹਨੇ ਕੁਲਵੰਤ ਨੂੰ ਬਿਠਾ ਲਿਆ। ਗੰਢੜੀ ਉਹਨੇ ਮੰਜੇ ਦੇ ਸਰ੍ਹਾਣੇ ਵੱਲ ਰੱਖ ਲਈ। ਇੱਕ ਵੇਰਾ ਉਹਨੇ ਚੁਫੇਰੇ ਝਾਤੀ ਪਾ ਕੇ ਕਮਰੇ ਵਿੱਚ ਪਏ ਸਮਾਨ ਵੱਲ ਵੇਖਿਆ।
ਪ੍ਰਕਾਸ਼ੋ ਕਮਰਿਓਂ ਬਾਹਰ ਨਿਕਲ ਗਈ। ਉਹ ਪੌੜੀਆਂ ਅੱਗੇ ਖਲੋ ਕੇ ਸੱਜਣ ਸਿੰਘ ਨੂੰ ਉਡੀਕਣ ਲੱਗੀ। ਉਹ ਮਨਜੀਤ ਤੋਂ ਵੱਖਰੀ ਹੋ ਕੇ ਸੱਜਣ ਸਿੰਘ ਨੂੰ ਕੁਝ ਸਮਝਾਉਣਾ ਚਾਹੁੰਦੀ ਸੀ। ਉਹਨੂੰ ਖਲ੍ਹੀ ਨੂੰ 2-4 ਮਿੰਟ ਹੀ ਹੋਏ ਸਨ ਜਾਂ ਸੱਜਣ ਸਿੰਘ ਆ ਗਿਆ। ਉਹਨੇ ਖੱਬੀ ਮੁੱਛ ਮਰੋੜਦਿਆਂ ਪੁੱਛਿਆ, ਕਿਉਂ, ਸੁਣਾ, ਇਹ ਨਾਲ ਦੀ? ਜ਼ਰਾ ਸਬਰ ਤੋਂ ਕੰਮ ਲਿਓ, ਰੱਬ ਚਾਹਿਆ ਤਾਂ ਖੌਰੇ ਗੱਜਣ ਦਾ ਘਰ ਵਸ ਈ ਪਵੇ, ਪ੍ਰਕਾਸ਼ੋ ਨੇ ਆਸ ਭਰਪੂਰ ਸੁਰ ਵਿੱਚ ਕਿਹਾ। ਪਰ ਇਹ ਹੈ ਕਿੱਥੋਂ? ਅਜੇ ਵਧੇਰੇ ਪੁੱਛ-ਗਿੱਛ ਨਹੀਂ ਕੀਤੀ। ਮੇਰੇ ਵਾਂਗ ਕੋਈ ਦੁਖੀ ਹੋ ਕੇ ਘਰੋਂ ਨਿਕਲੀ ਜਾਪਦੀ ਏ। ਤੇਰੇ ਕਾਬੂ ਕਿੱਥੋਂ ਆ ਗਈ? ਪਿੱਛੋਂ ਲਾਰੀ ਵਿੱਚ ਬੈਠੀ ਆ ਰਹੀ ਸੀ, ਮੈਂ ਵਰਚਾ ਪੁਚਲਾ ਕੇ ਨਾਲ ਲੈ ਆਈ। ਰਾਤ ਨੂੰ ਵਧੇਰੇ ਜਾਣ ਪਛਾਣ ਕੱਢਾਂਗੀ। ਤੁਸੀਂ ਕੋਈ ਚੰਗੀ ਮਾੜੀ ਗੱਲ ਨਾ ਮੂੰਹੋਂ ਕੱਢ ਦਿਓ। ਮਖ ਅਸੀਂ ਬੋਲਦੇ ਈ ਨਹੀਂ, ਤੇ ਨਾਲੇ ਜ਼ਮੀਨ ਕਿਹੜੀ ਤੇ ਵਹੀਕ ਕਿਹੜੇ, ਸੱਜਣ ਸਿੰਘ ਨੇ ਹੱਸਦਿਆਂ ਹੱਸਦਿਆਂ ਕਿਹਾ। ਤੇ ਹੋਰ ਉਹਨੂੰ ਦੱਸਦੀ ਭਈ ਅਸੀਂ ਭੁੱਖੇ ਮਰਦੇ ਇੱਥੇ ਸੇਵਾਦਾਰ ਲੱਗੇ ਹੋਏ ਆਂ। ਮੰਨ ਛੱਡਿਆ ਤੇਰੀ ਅਕਲ ਨੂੰ, ਉਹ ਸ਼ੇਰ ਦੀਏ ਬੱਚੀਏ, ਸੱਜਣ ਸਿੰਘ ਨੇ ਉਹਦੇ ਮੋਢੇ ਉੱਤੇ ਸੱਜੇ ਹੱਥ ਨਾਲ ਥਾਪੀ ਦੇਂਦਿਆਂ ਕਿਹਾ। ਉਹਦਾ ਖੱਬਾ ਹੱਥ ਅਜੇ ਵੀ ਮੁੱਛ ਉੱਤੇ ਸੀ। ਮੇਰੇ ਮਗਰ ਲੱਗੋਗੇ ਤਾਂ ਸਭ ਕੁਝ ਹੋ ਜਾਏਗਾ। ਹਾਂ ਸੱਚ, ਗੱਜਣ ਨੂੰ ਵੀ ਸਮਝਾ ਦੇਈਂ। ਮੈਂ ਉਹਨੂੰ ਦੱਸਿਆ ਏ ਕਿ ਮੈਂ ਪ੍ਰਧਾਨ ਸਾਹਬ ਦੀ ਨੂੰਹ ਆਂ। ਖ਼ੈਰ ਇਹਦੇ ਵਿੱਚ ਤਾਂ ਝੂਠ ਵੀ ਕੋਈ ਨਹੀਂ ਬਹੁਤਾ। ਬਾਕੀ ਗੱਲੀਂ ਕਥੀਂ ਇਹਾ ਜ਼ਾਹਰ ਕਰਨਾ ਏ ਕਿ ਸਾਡਾ ਖੁੱਲ੍ਹਾ ਭੋਏ ਭਾਂਡਾ ਏ ਤੇ ਆਦੀ ਘਰ ਆ। ਗੱਜਣ ਬਾਰੇ ਦੱਸਾਂਗੇ ਕਿ ਪਹਿਲਾ ਟੱਬਰ ਮਰ ਗਿਆ ਏ ਤੇ ਬਾਲ ਬੱਚਾ ਕੋਈ ਨਹੀਂ, ਪਰ ਅਜੇ ਕਾਹਲੇ ਨਹੀਂ ਪੈਣਾ। ਮੈਂ ਆਪੇ ਸਭ ਕੁਝ ਠੀਕ ਕਰ ਲਵਾਂਗੀ। ਤੂੰ ਜਾ, ਖਾਣ ਪੀਣ ਨੂੰ ਲਿਆ, ਦੁੱਧ ਤੇ ਕੁਝ ਮਠਿਆਈ ਵੀ। ਹਾਹੋ, ਖਰਚ ਤਾਂ ਕਰਾ ਖਾਂ ਪਹਿਲਾਂ। ਨਹੀਂ, ਹੋਰ ਚੰਦ ਅਰਗੀ ਭਰਜਾਈ ਬਣਾ ਲੈ ਐਵੇਂ। ਪ੍ਰਕਾਸ਼ੋ ਦਾ ਖੁਸ਼ੀ ਨਾਲ ਕੱਛਾਂ ਥਾਣੀਂ ਹਾਸਾ ਨਿਕਲ ਰਿਹਾ ਸੀ। ਸੱਜਣ ਸਿੰਘ ਖੱਬੀ ਮੁੱਛ ਮਰੋੜਦਾ ਦੁਕਾਨ ਨੂੰ ਤੁਰ ਗਿਆ ਤੇ ਪ੍ਰਕਾਸ਼ੋ ਅੰਦਰ ਨੂੰ ਮੁੜ ਪਈ। ਦੁਨੀਆਂ ਦੇ ਸਤਾਏ ਹੋਏ ਦਾ ਮਨ ਸੁਭਾਵਿਕ ਸ਼ੱਕੀ ਹੋ ਜਾਂਦਾ ਹੈ। ਮਨਜੀਤ ਦਾ ਅੰਦਰਲਾ ਵੀ ਪ੍ਰਕਾਸ਼ੋ 'ਤੇ ਪੂਰਾ ਭਰੋਸਾ ਕਰਨ ਤੋਂ ਇਨਕਾਰੀ ਹੋ ਰਿਹਾ ਸੀ। ਹਾਂ, ਔਖੇ ਵੇਲੇ ਦੋ ਦਿਨ ਦਾ ਸਹਾਰਾ ਮੰਨ ਲੈਣ ਤੋਂ ਨਾਬਰ ਨਹੀਂ ਸੀ। ਇੱਥੇ ਜਿਹੜੇ ਦੋ ਦਿਨ ਕੱਟਣੇ ਵੀ ਪੈਣ, ਉਹਨੇ ਆਪਣੇ ਆਪ ਵਿੱਚ ਸੋਗੀ ਰਹਿਣ ਦਾ ਮਨ ਬਣਾ ਲਿਆ। 2 ਮਿੰਟਾਂ ਦੇ ਇਕੱਲ ਦਾ ਫ਼ਾਇਦਾ ਉਠਾਉਂਦਿਆਂ ਉਹਨੇ ਗੰਢੜੀ ਵਿੱਚੋਂ ਨਕਦੀ ਕੱਢੀ ਤੇ ਹੇਠਲੀ ਕੁੜਤੀ ਦੀ ਜੇਬ ਵਿੱਚ ਪਾ ਕੇ ਸਲਵਾਰ ਦੇ ਨੇਂਗ ਥੱਲੇ ਅੜਾ ਲਈ। ਬਾਕੀ ਰਹਿ ਗਈਆਂ ਚਾਰ ਟਾਕੀਆਂ, ਇਹਨਾਂ ਦੀ ਉਹਨੂੰ ਬਹੁਤੀ ਚਿੰਤਾ ਨਹੀਂ ਸੀ। ਹੱਥ ਵਿੱਚ ਗਰਮ ਪਾਣੀ ਦੀ ਬਾਲਟੀ ਲਟਕਾਈ ਪ੍ਰਕਾਸ਼ੋ ਅੰਦਰ ਆਈ। ਪਿਛਵਾੜੇ ਵੱਲ ਦੇ ਖੁਰੇ ਵਿੱਚ ਬਾਲਟੀ ਰੱਖਦਿਆਂ ਉਹਨੇ ਮਨਜੀਤ ਨੂੰ ਕਿਹਾ, ਉੱਠ ਭੈਣ, ਹੱਥ ਮੂੰਹ ਧੋ ਲੈ। ਮਨਜੀਤ ਹੌਂਕਾ ਭਰ ਕੇ ਉੱਠੀ। ਉਹਨੇ ਪਹਿਲਾਂ ਕੁਲਵੰਤ ਦਾ ਹੱਥ ਮੂੰਹ ਧੋਤਾ ਤੇ ਫੇਰ ਆਪਣਾ। ਪ੍ਰਕਾਸ਼ੋ ਨੇ ਭਾਵੇਂ ਸਾਬਣ ਤੇਲ ਕੋਲ ਰੱਖ ਦਿੱਤਾ ਸੀ, ਪਰ ਮਨਜੀਤ ਨੇ ਦੋਹਾਂ ਚੀਜ਼ਾਂ ਨੂੰ ਹੱਥ ਨਹੀਂ ਲਾਇਆ।
ਇੰਨੇ ਤੱਕ ਹਲਵਾਈ ਮੁੰਡੇ ਨੂੰ ਚੁਕਵਾਈ ਖਾਣ-ਪੀਣ ਦਾ ਸਾਮਾਨ ਲੈ ਕੇ ਸੱਜਣ ਸਿੰਘ ਆ ਗਿਆ। ਉਹਨੇ ਬਾਹਰਲੇ ਕਮਰੇ 'ਚ ਖਲੋ ਕੇ ਆਵਾਜ਼ ਮਾਰੀ, "ਪ੍ਰਕਾਸ਼ੋ, ਲੈ ਆ ਸੰਭਾਲ ਲੈ।" ਬਿਨਾਂ ਉੱਤਰ ਉਡੀਕੇ ਉਹ ਬਾਹਰ ਨੂੰ ਚਲਾ ਗਿਆ। ਦਫ਼ਤਰ ਦੇ ਮੇਜ਼ਾਂ ਕੁਰਸੀਆਂ ਵਿੱਚੋਂ ਲੋੜ ਜੋਗੇ ਸੱਜਣ ਸਿੰਘ ਆਪਣੇ ਕਬਜ਼ੇ ਵਿੱਚ ਰੱਖਦਾ ਸੀ। ਹਲਵਾਈ ਮੁੰਡੇ ਨੇ ਬਾਹਰਲੇ ਕਮਰੇ ਵਿੱਚ ਪਏ ਮੇਜ਼ ਉੱਤੇ ਸਾਮਾਨ ਰੱਖ ਕੇ ਕਿਹਾ, "ਜਾਵਾਂ ਬੀਬੀ ਜੀ?" "ਜਾ।" ਬਾਹਰਲੇ ਕਮਰੇ ਵਿੱਚ ਆਉਂਦਿਆਂ ਪ੍ਰਕਾਸ਼ੋ ਨੇ ਆਗਿਆ ਦੇ ਦਿੱਤੀ। ਦੋ ਕੁਰਸੀਆਂ ਮੇਜ਼ ਦੇ ਲਾਗੇ ਸਿੱਧੀਆਂ ਕਰਕੇ ਉਹਨੇ ਮਨਜੀਤ ਨੂੰ ਆਵਾਜ਼ ਮਾਰੀ, "ਇੱਥੇ ਹੀ ਆ ਜਾ ਭੈਣ, ਕਾਕੇ ਨੂੰ ਵੀ ਲੈ ਆ।" ਮਨਜੀਤ ਨੇ ਬਾਹਰਲੇ ਕਮਰੇ ਵਿੱਚ ਝਾਤੀ ਮਾਰੀ। ਪ੍ਰਕਾਸ਼ੋ ਤੋਂ ਬਿਨਾਂ ਉੱਥੇ ਹੋਰ ਕੋਈ ਨਹੀਂ ਸੀ। ਉਹ ਕੁਲਵੰਤ ਨੂੰ ਚੁੱਕ ਕੇ ਬਾਹਰ ਕੁਰਸੀ 'ਤੇ ਆ ਬੈਠੀ। ਕਾਕੇ ਨੂੰ ਉਹਨੇ ਮੇਜ਼ ਉੱਤੇ ਬਿਠਾ ਦਿੱਤਾ। ਪ੍ਰਕਾਸ਼ੋ ਨੇ ਤਿੰਨਾਂ ਪਲੇਟਾਂ ਵਿੱਚ ਮਠਿਆਈ ਰੱਖ ਕੇ ਦੋ ਮਨਜੀਤ ਵੱਲੇ ਧੱਕ ਦਿੱਤੀਆਂ। "ਲਓ ਖਾਓ," ਕਹਿੰਦੀ ਹੋਈ ਉਹ ਗਲਾਸਾਂ ਵਿੱਚ ਦੁੱਧ ਪਾਉਣ ਲੱਗ ਪਈ। "ਨਹੀਂ ਭੈਣ ਜੀ, ਇੰਨੀ ਖੇਚਲ ਤੁਸਾਂ ਕਾਹਨੂੰ ਕੀਤੀ? ਦੁਖੀਆਂ ਨੂੰ ਇਹ ਚੀਜ਼ਾਂ ਲੰਘਦੀਆਂ ਨੇ ਪਈਆਂ?" ਮਨਜੀਤ ਦੀਆਂ ਅੱਖਾਂ ਵਿੱਚ ਅਨੇਕਾਂ ਦੁੱਖਾਂ ਦੇ ਝੌਲੇ ਸਨ। "ਬੀਬੀ ਰਾਣੀ, ਦੁੱਖਾਂ ਤੋਂ ਘਬਰਾ ਕੇ ਮਰਿਆ ਤਾਂ ਨਹੀਂ ਨਾ ਜਾਂਦਾ। ਨਾਲੇ ਮੈਂ ਤੈਨੂੰ ਛੋਟੀ ਭੈਣ ਕਹਿ ਬੈਠੀ ਆਂ। ਮੇਰਾ ਘਰ ਤੂੰ ਆਪਣਾ ਘਰ ਈ ਸਮਝ, ਖਾ, ਜਿੰਨਾ ਜੀਅ ਕਰਦਾ ਏ। ਲੈ ਕਾਕਾ।" ਪ੍ਰਕਾਸ਼ੋ ਨੇ ਬਰਫ਼ੀ ਦੀ ਡਲੀ ਕੁਲਵੰਤ ਦੇ ਹੱਥ ਫੜਾ ਕੇ ਪਲੇਟ ਉਹਦੇ ਨੇੜੇ ਕਰ ਦਿੱਤੀ ਤੇ ਆਪ ਵੀ ਬਹਿ ਕੇ ਖਾਣ ਲੱਗ ਪਈ। ਭੋਲਾ-ਭਾਲਾ ਕੁਲਵੰਤ ਮਠਿਆਈ ਖਾਣ ਲੱਗ ਪਿਆ। ਮਨਜੀਤ ਨੇ ਸਿਰਫ਼ ਅੱਧਾ ਗਲਾਸ ਦੁੱਧ ਪੀਤਾ। ਪ੍ਰਕਾਸ਼ੋ ਦੇ ਬਹੁਤਾ ਹਠ ਕਰਨ 'ਤੇ ਉਹਨੇ ਇੱਕ ਟੁਕੜੀ ਬਰਫ਼ੀ ਦੀ ਫੜ ਲਈ। ਬਾਕੀ ਦੀ ਪਲੇਟ ਪਿਛਾਂਹ ਕਰਦਿਆਂ ਉਹਨੇ ਤਰਲੇ ਨਾਲ ਕਿਹਾ, "ਤੁਹਾਡਾ ਕਿਹਾ ਨਹੀਂ ਮੋੜਿਆ ਭੈਣ ਜੀ, ਨਹੀਂ ਤਾਂ ਦੁੱਖਾਂ ਦੀ ਮਾਰੀ ਦੇ ਸੰਗੋਂ ਕੁਝ ਨਹੀਂ ਜੇ ਲੰਘਦਾ।" ਮਨਜੀਤ ਦੀਆਂ ਅੱਖਾਂ ਪਾਣੀ ਨਾਲ ਭਰ ਆਈਆਂ। ਮਨਜੀਤ ਨਾਲ ਹਮਦਰਦੀ ਪ੍ਰਗਟ ਕਰਦਿਆਂ ਪ੍ਰਕਾਸ਼ੋ ਨੇ ਵੀ ਖਾਣਾ ਛੱਡ ਦਿੱਤਾ। ਉਹਨੇ ਲੰਮਾ ਸਾਰਾ ਠੰਡਾ ਸਾਹ ਖਿੱਚ ਕੇ ਕਿਹਾ, "ਦੁਨੀਆ ਕਿਸੇ ਦੇ ਵੈਰ ਨਾ ਪੈ ਜੇ ਭੈਣੇ। ਤੇਰਾ ਉਤਰਿਆ ਹੋਇਆ ਮੂੰਹ ਵੇਖ ਕੇ ਮੇਰਾ ਕਲੇਜਾ ਪਾਟਦਾ ਏ। ਤੇਰੇ ਵੱਲੇ ਵੇਖ ਕੇ ਮੈਨੂੰ ਆਪਣੀ ਛੋਟੀ ਭੈਣ ਚੇਤੇ ਆ ਗਈ ਏ। ਅਜੇ ਵਰ੍ਹਾ ਨਹੀਂ ਸੀ ਹੋਇਆ ਉਹਦੇ ਵਿਆਹ ਨੂੰ। ਐਨਾ ਦਿੱਤਾ ਮੇਰੇ ਮਾਪਿਆਂ ਨੇ, ਐਨਾ ਦਿੱਤਾ ਕਿ ਅਗਲਿਆਂ ਦਾ ਘਰ ਭਰ ਦਿੱਤਾ। ਬੱਸ 8 ਦਿਨ ਮੋਹਰਕਾ ਚੜ੍ਹਿਆ ਤੇ ਗੇਲੀ ਜਿੱਡੀ ਜੁਆਨ ਸਿਵੇ 'ਚ ਜਾ ਪਈ। ਓਦਣ ਦੀ ਧੀ ਦੇ ਗ਼ਮਾਂ ਦੀ ਮਾਰੀ ਮਾਂ ਵਹਿਸ਼ਣ ਹੋਈ ਫਿਰਦੀ ਏ।" ਪ੍ਰਕਾਸ਼ੋ ਨੇ ਮਨੋਂ ਘੜ ਕੇ ਕਹਾਣੀ ਸੁਣਾ ਦਿੱਤੀ। ਉੱਤਰ ਵਿੱਚ ਮਨਜੀਤ ਨੇ ਲੰਮਾ ਸਾਰਾ ਹੌਂਕਾ ਲੈ ਕੇ ਅੱਖਾਂ ਪੂੰਝ ਲਈਆਂ। "ਹਾਂ ਸੱਚ, ਭੈਣਾਂ ਤਾਂ ਆਪਾਂ ਬਣ ਗਈਆਂ, ਪਰ ਮੈਂ ਤੇਰਾ ਨਾਂ ਤਾਂ ਪੁੱਛਿਆ ਈ ਨਹੀਂ।" ਪ੍ਰਕਾਸ਼ੋ ਨੇ ਕਾਹਲੀ ਨਾਲ ਪੁੱਛਿਆ। "ਮਨਜੀਤ।" ਮਨਜੀਤ ਨੇ ਛੋਟਾ ਜਿਹਾ ਉੱਤਰ ਦਿੱਤਾ। "ਸਾਡੀ ਮਰਨ ਵਾਲੀ ਦਾ ਨਾਂ ਕੇਸੋ ਸੀ।" ਪ੍ਰਕਾਸ਼ੋ ਨੇ ਆਪਣੇ ਨਾਂ ਨਾਲ ਮਿਲਦਾ-ਜੁਲਦਾ ਫ਼ਰਜ਼ੀ ਨਾਂ ਦੱਸ ਦਿੱਤਾ। "ਦੁਖੀ ਨੂੰ ਈ ਭੈਣੇ ਕਿਸੇ ਦੁਖੀ ਦੀ ਸਾਰ ਹੁੰਦੀ ਏ। ਮੈਂ ਤਾਂ ਜਦੋਂ ਦਾ ਤੈਨੂੰ ਵੇਖਿਆ ਏ, ਅੰਦਰ ਲੰਬਾਂ ਬਲ-ਬਲ ਉੱਠਦੀਆਂ ਨੇ। ਜੇ ਤੂੰ ਦੱਸੇਂ ਤਾਂ ਖ਼ੌਰੇ ਮੈਂ ਥੋੜ੍ਹਾ ਬਹੁਤਾ ਤੇਰਾ ਦੁੱਖ ਵੰਡਾ ਸਕਾਂ। ਸਗੋਂ ਮਾਲਕ ਨਾਲ ਰੁੱਸ ਕੇ ਆਈ ਏਂ?" "ਉਹ ਸਦਾ ਵਾਸਤੇ ਤੱਤੀ ਨਾਲ ਰੁੱਸ ਗਏ ਨੇ," ਮਨਜੀਤ ਨੂੰ ਉੱਤਰ ਦੇਣਾ ਪਿਆ, ਭਾਵੇਂ ਪ੍ਰਕਾਸ਼ੋ ਦਾ ਸਵਾਲ ਕੁਝ ਕੋਝਾ ਜਿਹਾ ਸੀ।
ਸਦਾ ਵਾਸਤੇ ਰੁੱਸ ਗਏ? ਕੀ ਮਤਲਬ? ਪ੍ਰਕਾਸ਼ੋ ਨੇ ਗੱਲ ਸਪਸ਼ਟ ਕਰਨ ਵਾਸਤੇ ਫਿਰ ਪ੍ਰਸ਼ਨ ਕੀਤਾ। ਪਾਪਣ ਨੂੰ ਠੋਕਰਾਂ ਜੋਗੀ ਛੱਡ ਕੇ ਉਹ ਰੱਬ ਦੇ ਘਰ ਚਲੇ ਗਏ ਨੇ। ਮਨਜੀਤ ਪਤੀ ਦੀ ਮੌਤ ਬਾਰੇ ਸਾਫ਼ ਨਾ ਕਹਿ ਸਕੀ। ਮਾੜੀ ਕਿਸਮਤ, ਰੱਬ ਜਨਾਨੀ ਨੂੰ ਮੌਤ ਦੇ ਦੇਵੇ ਪਰ ਉਹਦਾ ਮਾਲਕ ਨਾ ਖੋਹਵੇ। ਕੀ ਬਣੀ ਉਹਦੇ ਨਾਲ? ਸ਼ਰੀਕਾਂ ਨੇ ਮਾਰ ਘੱਤਿਆ। ਇੱਕੋ ਇੱਕ ਮਾਂ ਦਾ ਪੁੱਤ। ਮਨਜੀਤ ਆਪਣੇ ਆਪ 'ਤੇ ਕਾਬੂ ਨਾ ਰੱਖ ਸਕੀ। ਉਹ ਅੱਖਾਂ ਅੱਗੇ ਪੱਲਾ ਲੈ ਕੇ ਹੁਬਕੀ-ਹੁਬਕੀ ਰੋਣ ਲੱਗ ਪਈ। ਪ੍ਰਕਾਸ਼ੋ ਨੇ ਉੱਠ ਕੇ ਮਨਜੀਤ ਦਾ ਸਿਰ ਹਿੱਕ ਨਾਲ ਲਾ ਲਿਆ। ਬਹੁਤਾ ਹੇਜ ਪ੍ਰਗਟ ਕਰਨ ਵਾਸਤੇ ਉਹ ਵੀ ਰੋਣ ਲੱਗ ਪਈ। ਪ੍ਰਕਾਸ਼ੋ ਨੇ ਕੁਰਸੀ ਨੇੜੇ ਕਰਕੇ ਕੋਲ ਬਹਿੰਦਿਆਂ ਅੱਖਾਂ ਪੂੰਝ ਕੇ ਪੁੱਛਿਆ, ਫਿਰ ਕਤਲ ਦਾ ਕੁਛ ਨਾ ਬਣਿਆ? ਮਾਰਨ ਵਾਲਾ ਫਾਹੇ ਲੱਗ ਗਿਆ ਸੀ। ਆਏ ਦਿਨ ਫਾਹੇ ਲੱਗਦੇ ਨੇ, ਫਿਰ ਵੀ ਚੰਦਰੇ ਲੋਕ ਬੰਦਾ ਮਾਰਨੋਂ ਨਹੀਂ ਸੰਗਦੇ। ਸਰਕਾਰ ਦਾ ਇੰਨਾ ਡਰ ਵੀ ਨਾ ਹੋਵੇ ਤਾਂ ਫੇਰ ਪਤਾ ਨਹੀਂ ਕੀ ਕਰਨ। ਹੋਰ ਦਿਓਰ ਜੇਠ ਜਾਂ ਸੱਸ ਸਹੁਰਾ? ਪ੍ਰਕਾਸ਼ੋ ਢੰਗ ਨਾਲ ਸਾਰਾ ਭੇਤ ਲੈਣਾ ਚਾਹੁੰਦੀ ਸੀ। ਇੱਕੋ ਇੱਕ ਸੱਸ ਦਾ ਦਮ ਸੀ, ਉਹ ਵੀ ਪੁੱਤ ਦੇ ਮਗਰੇ ਸਿਵੇ 'ਚ ਜਾ ਪਈ। ਮਨਜੀਤ ਦੀਆਂ ਅੱਖਾਂ ਵਿੱਚ ਮੌਤ ਨਾਲ ਘੁਲ ਰਹੀ ਸੱਸ ਦੀ ਅੰਤਮ ਤਸਵੀਰ ਸੀ। ਜੁਆਨ ਪੁੱਤ ਦਾ ਗਮ ਭੈਣੇ ਛੱਡਦਾ ਏ? ਤੇ ਦਿਓਰ ਜੇਠ ਹੋਰ ਹੋਣਾ ਕੋਈ ਨਹੀਂ? ਕੋਈ ਨਾ। ਕੋਈ ਹੁੰਦਾ ਤਾਂ ਅੱਜ ਸ਼ਰੀਕਾਂ ਦੇ ਧੱਕਿਆਂ ਦੀ ਮਾਰੀ ਨੂੰ ਘਰ ਕਿਉਂ ਛੱਡਣਾ ਪੈਂਦਾ? ਮਨਜੀਤ ਦੀ ਆਤਮਾ ਉਦਾਲੇ ਕੱਲ੍ਹ ਦਾ ਭੈ ਛਾਇਆ ਹੋਇਆ ਸੀ। ਦੁਸ਼ਮਣ ਬਾਤ ਕਰੇ ਅਣਹੋਈ, ਬੀਬੀ ਰਾਣੀ, ਜ਼ੋਰ ਚਾਏ ਸ਼ਰੀਕ ਕਦੋਂ ਘੱਟ ਕਰਦੇ ਈ? ਰੱਬ ਹੀ ਬਦਲੇ ਲਵੇਗਾ। ਤੇ ਇੰਨੀ ਸੁਣ ਕੇ ਪੇਕਿਆਂ ਨੇ ਕੋਈ ਨਾ ਮਦਦ ਕੀਤੀ? ਪਿਓ ਜਾਂ ਭਰਾ ਕੋਈ ਨਹੀਂ ਸੀ? ਪ੍ਰਕਾਸ਼ੋ ਖੁਫੀਆ ਪੁਲਿਸ ਵਾਂਗ ਉੱਡ-ਮੁੱਢ ਫੋਲ ਰਹੀ ਸੀ। ਨਹੀਂ, ਮਨਜੀਤ ਨੇ ਕਹਿ ਤਾਂ ਦਿੱਤਾ, ਕਿਉਂਕਿ ਇਸ ਤੋਂ ਬਿਨਾਂ ਹੋਰ ਕੋਈ ਚਾਰਾ ਨਹੀਂ ਸੀ, ਪਰ ਉਹਦੀ ਮਮਤਾ ਨੇ ਉਹਨੂੰ ਹਜ਼ਾਰ ਲਾਹਨਤ ਪਾਈ। ਹਾਏ ਹਾਏ ਪਾਪਣੇ, ਤੇਰਾ ਕਿਵੇਂ ਜੇਰਾ ਪਿਆ ਇੰਨੀ ਗੱਲ ਆਖਣ ਦਾ? ਜੁਗ ਜੁਗ ਜੀਵੇ ਤੇਰੀ ਮਾਂ ਦਾ ਜਾਇਆ। ਉਸ ਵੇਲੇ ਮਨਜੀਤ ਦੀਆਂ ਹੰਝੂ ਭਰੀਆਂ ਅੱਖਾਂ ਵਿੱਚ ਇੱਕੋ ਇੱਕ ਭਰਾ ਦੀ ਮੂਰਤ ਫਿਰ ਰਹੀ ਸੀ। ਹੇ ਰੱਬਾ, ਇਸ ਤਰ੍ਹਾਂ ਸਹੁਰਿਆਂ ਪੇਕਿਆਂ ਤੋਂ ਨਿਆਸਰੀ ਤਾਂ ਕੋਈ ਨਾ ਹੋਵੇ। ਕੱਲੀ ਜਨਾਨੀ ਤਾਂ ਆਂਹਦੇ ਨੇ ਆਟੇ ਦੀ ਤੌਣ ਏ, ਜਿਹਨੂੰ ਬਾਹਰ ਕਾਵਾਂ ਦਾ ਡਰ ਤੇ ਅੰਦਰ ਚੂਹਿਆਂ ਦਾ। ਹੱਛਾ, ਸਬਰ ਕਰ ਉਹਦੀ ਦਰਗਾਹ ਨੂੰ। ਤੇਰੀ ਆਹ ਜਿੰਦ ਜਿਉਂਦੀ ਰਹੇ। ਹੁਣ ਤਾਂ ਰੱਬ ਤੋਂ ਉਰੇ ਇਸੇ ਦਾ ਹੀ ਆਸਰਾ ਏ। ਮਰਦ ਦੇ ਹੱਥੋਂ ਸਤਾਈ ਹੋਈ ਮਨਜੀਤ ਨੇ ਫਿਰ ਵੀ ਮਰਦ ਦੀ ਓਟ ਤਕਾਈ। ਕੁਲਵੰਤ ਨੂੰ ਚੁੱਕ ਕੇ ਉਹਨੇ ਹਿੱਕ ਨਾਲ ਲਾ ਲਿਆ।
ਅਗਲਾ ਭਾਗ ਜਲਦੀ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।